ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਸਭ ਠੀਕ ਠਾਕ ਹਾਂ ਜੀ, ਤੁਸੀਂ ਵੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਜੀ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਸਰਦੀ ਦਾ ਮਹੀਨਾ ਚੱਲ ਰਿਹਾ ਜੀ, ਵੱਧ ਤੋਂ ਵੱਧ ਆ ਰਹੀ ਹੈ ਜੀ ਗੋਭੀ, ਗਾਜਰ, ਅਦਰਕ ਤੇ ਇਹਨਾਂ ਦੀ ਆਪਾਂ ਸਬਜ਼ੀ ਵੀ ਬਣਾਉਂਦੇ ਆ ਜੀ, ਗੋਭੀ, ਗਾਜਰ, ਮਟਰ। ਤੇ ਆਪਾਂ ਹੁਣ ਸੋਚਿਆ ਸੀਗਾ ਵੀ ਅਚਾਰ ਬਣਾਈਏ ਜੀ, ਅਚਾਰ ਵੀ ਬਹੁਤ ਟੇਸਟੀ ਬਣਦਾ। ਆਪਾਂ ਲਈਆਂ ਨੇ ਜੀ ਪਾਈਆ ਤਾਂ ਗਾਜਰਾਂ, 125 ਗ੍ਰਾਮ ਨੇ ਜੀ ਆਪਣੇ ਕੋਲੇ ਹਰੀ ਮਿਰਚ, ਇੱਕ ਫੁੱਲ ਲਿਆ ਜੀ ਆਪਾਂ ਗੋਭੀ ਦਾ, ਨਾਲ ਲਿਆ ਜੀ ਆਪਾਂ ਪਾਈਆ ਅਦਰਕ। ਆਪਾਂ ਇਹਨਾਂ ਚਾਰਾਂ ਚੀਜ਼ਾਂ ਦਾ ਅਚਾਰ ਬਣਾਉਣੇ ਆ ਜੀ। ਅਚਾਰ ਤੁਹਾਨੂੰ ਦਿਖਾਵਾਂਗੇ, ਬਹੁਤ ਜ਼ਿਆਦਾ ਟੇਸਟੀ ਬਣਦਾ। ਕਿਸੇ ਟਾਈਮ ਆਪਣੇ ਕੋਲੇ ਸਬਜ਼ੀ ਨਾ ਹੋਵੇ ਜੀ, ਤਾਂ ਆਪਾਂ ਇਸ ਅਚਾਰ ਨਾਲ ਵਧੀਆ ਰੋਟੀ ਰੱਜ ਕੇ ਖਾ ਸਕਦੇ ਹਾਂ। ਤੇ ਗਾਜਰਾਂ ਆਪਾਂ ਛਿੱਲ ਲਈਆਂ ਸੀਗੀਆਂ ਜੀ, ਛਿਲਕਾ ਉਤਾਰਤਾ। ਮਿਰਚਾਂ ਦੀਆਂ ਵੀ ਆਪਾਂ ਡੰਡੀਆਂ ਕੱਟਤੀਆਂ ਸੀਗੀਆਂ। ਹੁਣ ਆਪਾਂ ਲੈਂਦੇ ਹਾਂ ਅਦਰਕ, ਅਦਰਕ ਨੂੰ ਛਿੱਲਦੇ ਹਾਂ ਤੇ ਫਿਰ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਸਬਜ਼ੀ ਵਾਂਗ ਹੀ ਬਣ ਜਾਂਦਾ ਜੀ ਇਹ ਅਚਾਰ, ਬਹੁਤ ਜ਼ਿਆਦਾ ਟੇਸਟੀ ਬਣਦਾ। ਸਾਰੇ ਜ਼ਰੂਰ ਬਣਾ ਕੇ ਚੈੱਕ ਕਰਿਓ ਜੀ ਤੇ ਆਪਣੇ ਪਰਿਵਾਰ ਨੂੰ ਜ਼ਰੂਰ ਖਵਾਓ। ਹੁਣ ਆਪਾਂ ਇੱਕ ਵਾਰੀ ਅਦਰਕ ਤਿਆਰ ਕਰ ਲਈਏ ਜੀ ਛਿੱਲ ਕੇ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਆਪਾਂ ਇਹਨੂੰ ਕਟਿੰਗ ਵੀ ਕਰਨੀ ਆ ਤੇ ਕਿਵੇਂ ਆਪਾਂ ਇਹਨੂੰ ਬਣਾਉਣਾ, ਤਿਆਰ ਕਰਨਾ। ਗਾਜਰਾਂ ਆਪਾਂ ਕਟਿੰਗ ਕਰ ਲਈਆਂ ਸੀਗੀਆਂ ਜੀ, ਅਦਰਕ ਵੀ ਹੋ ਗਿਆ, ਗੋਭੀ ਦੇ ਵੀ ਇਸ ਤਰ੍ਹਾਂ ਆਪਾਂ ਛੋਟੇ ਛੋਟੇ ਪੀਸ ਕਰ ਲੈਣੇ ਨੇ। ਹੁਣ ਆਪਾਂ ਲਏ ਨੇ ਜੀ ਆਹ ਮਸਾਲੇ, ਜੀਰਾ ਲਿਆ ਜੀ, ਜਮੈਣ ਲਈ ਹੈ, ਰਾਈ ਲਈ ਹੈ ਤੇ ਸਾਬਤ ਲਿਆ ਜੀ ਧਨੀਆ। ਆਪਾਂ ਆਪਣੇ ਅਚਾਰ ਦੇ ਮੁਤਾਬਕ ਮਸਾਲੇ ਲਏ ਨੇ ਜੀ, ਚਮਚਾ ਚਮਚਾ ਇੱਕ। ਤੇ ਨਾਲ ਲਈਏ ਜੀ ਆਪਾਂ ਕਾਲੀ ਮਿਰਚ ਪੀਸੀ ਹੋਈ, ਤੇ ਇਹ ਤਾਂ ਮਿਰਚ ਤਾਂ ਜੀ ਪੀਸੀ ਹੋਈ ਹੈ। ਹੁਣ ਆਪਾਂ ਕਰਦੇ ਹਾਂ ਗੈਸ ਔਨ। ਜਿਹੜਾ ਮਸਾਲੇ ਨੇ ਜੀ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਉਂਦੇ ਹਾਂ ਪਹਿਲਾਂ ਆਪਾਂ, ਫਿਰ ਉਦੋਂ ਬਾਅਦ ਇਹਨਾਂ ਨੂੰ ਪੀਹਾਂਗੇ ਮਸਾਲਿਆਂ ਨੂੰ ਸਾਰਿਆਂ ਨੂੰ। ਆਪਣਾ ਸਾਰਾ ਟੋਟਲ ਅਚਾਰ ਜੀ ਇਹ ਅੱਧਾ ਕਿਲੋ ਹੋ ਗਿਆ ਹੋਊਗਾ, ਅੱਧਾ ਕਿਲੋ ਤੋਂ ਥੋੜ੍ਹਾ ਬਹੁਤਾ ਵੱਧ ਵੀ ਹੋ ਸਕਦਾ। ਆਪਾਂ ਉਹਦੇ ਹਿਸਾਬ ਨਾਲ ਜੀ ਇੰਨੇ ਮਸਾਲੇ ਪਾਏ ਨੇ ਇਹ। ਤੁਸੀਂ ਜੇ ਅਚਾਰ ਵੱਧ ਹੈ ਤਾਂ ਮਸਾਲੇ ਵੱਧ ਘੱਟ ਆਪਦੇ ਹਿਸਾਬ ਨਾਲ ਕਰ ਸਕਦੇ ਹੋ। ਆਪਣੇ ਮਸਾਲੇ ਹੋ ਗਏ ਜੀ ਫਰਾਈ। ਹੁਣ ਆਪਾਂ ਇਹਨੂੰ ਪਾਉਂਦੇ ਹਾਂ ਮਿਕਸੀ ਦੇ ਵਿੱਚ। ਇਹਨਾਂ ਨੂੰ ਹੁਣ ਆਪਾਂ ਕਰਾਂਗੇ ਜੀ ਗ੍ਰਾਈਂਡ। ਆਹ ਦੇਖੋ ਜੀ, ਮਸਾਲੇ ਹੋ ਗਏ ਸੀ ਆਪਣੇ ਤਿਆਰ। ਆਪਾਂ ਇਹ ਮਿਰਚ ਵਾਲੇ ਦੇ ਸਮਾਨ ਦੇ ਵਿੱਚ ਹੀ ਐਡ ਕਰ ਲੈਂਦੇ ਹਾਂ। ਮਸਾਲਾ ਆਪਾਂ ਤਿਆਰ ਕਰਕੇ ਪਾਵਾਂਗੇ।
ਔਨ ਕਰਕੇ ਜੀ ਕੜਾਹੀ ਰੱਖ ਲਈ ਸੀਗੀ ਆਪਣੀ ਉੱਪਰ। ਤੁਸੀਂ ਤੇਲ ਹੈ ਜੀ ਕੋਈ ਵੀ ਲੈ ਸਕਦੇ ਹੋਗੇ ਅਚਾਰ ਬਣਾਉਣ ਲਈ। ਅਸੀਂ ਰਿਫਾਈਂਡ ਲਿਆ ਜੀ, ਤੁਸੀਂ ਸਰੋਂ ਦਾ ਤੇਲ ਵੀ ਲੈ ਸਕਦੇ ਹੋ, ਕੋਈ ਵੀ ਤੇਲ ਲੈ ਸਕਦੇ ਹੋ। ਹੁਣ ਆਪਾਂ ਜਿਹੜਾ ਕਟਿੰਗ ਕਰਿਆ ਸੀਗਾ ਜੀ ਸਾਰਾ ਸਮਾਨ, ਅਦਰਕ, ਹਰੀ ਮਿਰਚ ਤੇ ਗਾਜਰਾਂ ਤੇ ਗੋਭੀ, ਇਸ ਆਪਾਂ ਸਾਰੇ ਸਮਾਨ ਨੂੰ ਇਕੱਠਾ ਹੀ ਇਹਦੇ ਵਿੱਚ ਐਡ ਕਰ ਦੇਵਾਂਗੇ। ਸਲੋ ਗੈਸ ਤੇ ਇਹਨੂੰ ਆਪਾਂ ਤਿਆਰ ਕਰਨਾ ਜੀ ਅਚਾਰ ਨੂੰ। ਹੁਣ ਆਪਾਂ ਚੈੱਕ ਕਰਦੇ ਹਾਂ ਜੀ ਆਪਣੇ ਅਚਾਰ ਨੂੰ। ਆਹ ਦੇਖੋ ਜੀ, ਬਹੁਤ ਸੋਹਣਾ ਬਣ ਗਿਆ, ਬਿਲਕੁਲ ਸੌਫਟ ਹੋ ਚੁੱਕਿਆ ਜੀ ਆਪਣਾ ਅਚਾਰ। ਇਹਨੂੰ ਇਸ ਤੋਂ ਜ਼ਿਆਦਾ ਆਪਾਂ ਨਹੀਂ ਕਰਦੇ ਸੌਫਟ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮਸਾਲੇ। ਹਲਦੀ ਲਵਾਂਗੇ ਜੀ ਆਪਾਂ 1 ਚਮਚ, ਨਾਲ ਲਵਾਂਗੇ ਜੀ ਆਪਾਂ 2.5 ਚਮਚ ਨਮਕ। ਬਾਕੀ ਆਪਾਂ ਆਪਣੇ ਟੇਸਟ ਅਨੁਸਾਰ ਬਾਅਦ ਚ ਚੈੱਕ ਕਰਕੇ ਵੀ ਹੋਰ ਪਾ ਸਕਦੇ ਹਾਂ ਜੀ। ਮਿਰਚ ਆਪਾਂ ਇਹਦੇ ਵਿੱਚ ਨਹੀਂ ਪਾਉਣੀ ਜੀ, ਕਿਉਂਕਿ ਆਪਾਂ ਜਿਹੜੀ ਮਿਰਚ ਪਾਈ ਹੋਈ ਆ ਉਹ ਪਹਿਲਾਂ ਹੀ ਬਹੁਤ ਤਿੱਖੀ ਆ, ਤੇ ਜੇ ਆਪਾਂ ਨੂੰ ਘੱਟ ਲੱਗੀ ਜੀ ਆਪਾਂ ਬਾਅਦ ਚ ਚੈੱਕ ਕਰਨ ਤੋਂ ਬਾਅਦ ਪਾਵਾਂਗੇ। ਤੇ ਨਾਲ ਪਾਵਾਂਗੇ ਜੀ ਆਪਾਂ ਜਿਹੜੇ ਫਰਾਈ ਕਰੇ ਸੀਗੇ ਮਸਾਲੇ, ਜੀਰਾ ਵਗੈਰਾ ਸਾਰਾ, ਉਹ ਵਾਲੇ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਹੁਣ ਆਪਾਂ ਨਾਲ ਲਵਾਂਗੇ ਜੀ ਸਿਰਕਾ। ਸਿਰਕਾ ਲਵਾਂਗੇ ਆਪਾਂ 1 ਚਮਚਾ ਛੋਟਾ, ਕਿਉਂਕਿ ਜੇ ਇਹਦੇ ਨਾਲ ਅਚਾਰ ਬਹੁਤ ਟੇਸਟੀ ਬਣ ਜੂਗਾ, ਨਹੀਂ ਤਾਂ ਨਾਲੇ ਜਿਹੜੀ ਮਿਰਚ ਹੈ ਉਹ ਥੋੜ੍ਹੀ ਜਿਹੀ ਘੱਟ ਜੂਗੀ। ਜੇ ਮਿਰਚ ਜ਼ਿਆਦਾ ਤੇਜ਼ ਹੋਈ ਜੀ, ਮਿਰਚ ਵੀ ਸਹੀ ਹੋ ਜੂਗੀ। ਤੁਸੀਂ ਦੇਖ ਸਕਦੇ ਹੋ ਅਚਾਰ ਬਹੁਤ ਸੋਹਣਾ ਬਣ ਚੁੱਕਿਆ। ਆਪਾਂ ਥੋੜ੍ਹਾ ਜਿਹਾ ਇਹਨੂੰ ਹਲਕਾ ਜਿਹਾ ਸੇਕ ਹੋਰ ਲਵਾਵਾਂਗੇ ਜੀ, ਕਿਉਂਕਿ ਜਿਹੜੇ ਇਹਦੇ ਵਿੱਚ ਮਸਾਲੇ ਪਾਏ ਨੇ ਉਹ ਸਾਰੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਦੇਖੋ ਜੀ, ਜਿਹੜੇ ਆਪਣੇ ਮਸਾਲੇ ਸੀਗੇ ਅਚਾਰ ਦੇ ਵਿੱਚ ਪਾਏ ਆਪਾਂ, ਉਹ ਬਿਲਕੁਲ ਮਿਕਸ ਹੋ ਚੁੱਕੇ ਨੇ। ਅਚਾਰ ਬਹੁਤ ਸੋਹਣਾ ਬਣ ਗਿਆ ਜੀ, ਬਣ ਕੇ ਬਿਲਕੁਲ ਰੈਡੀ ਹੈ ਜੀ। ਤੁਸੀਂ ਦੇਖ ਸਕਦੇ ਹੋ ਤੇ ਖਾ ਵੀ ਸਕਦੇ ਹੋ। ਜੇ ਤੁਹਾਨੂੰ ਸਾਡਾ ਅਚਾਰ ਵਧੀਆ ਲੱਗਿਆ ਜੀ ਤਾਂ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਿਓ, ਤਾਂ ਜ਼ਰੂਰ ਦੱਸਿਓ ਜੇ ਕੋਈ ਸਾਥੋਂ ਚੀਜ਼ ਰਹਿ ਗਈ ਜੀ ਇਹਦੇ ਵਿੱਚ ਪਾਉਣ ਵਾਲੀ ਤਾਂ ਸਾਨੂੰ ਉਹ ਵੀ ਦੱਸ ਦਿਓ। ਅਚਾਰ ਆਪਣਾ ਬਿਲਕੁਲ ਠੰਡਾ ਹੋ ਗਿਆ ਸੀਗਾ ਜੀ। ਆਪਾਂ ਹੁਣ ਇਹਨੂੰ ਕੰਟੇਨਰ 'ਚ ਪਾਉਣ ਲੱਗੇ ਹਾਂ, ਸਟੋਰ ਕਰਕੇ ਰੱਖਾਂਗੇ, ਜਦੋਂ ਵੀ ਆਪਾਂ ਨੂੰ ਲੋੜ ਹੈ ਉਦੋਂ ਆਪਾਂ ਖਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਬਾਕਸ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਢੱਕ ਕੇ ਰੱਖ ਦਾਂਗੇ। ਤੇ ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਜੀ।